ਸਗਾਯੋ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਕੋਟ ਜਨਮ ਕੇ ਦੁਖ ਗਵਾਯੋ ਕੋਟ ਜਨਮ ਕੇ ਦੁਖ ਗਵਾਯੋ ਜੋ ਚਾਹਤ ਸੋਈ ਮਨ ਪਾਇਓ ਜੋ ਪਾਹਰ ਨਾਮ ਦਿਵਾਇਆ ਪਾਹਰ ਨਾਮ ਦਿਵਾਇਆ ਹਰ ਬਸੂਖ ਹਰ ਨਾਮ ਵਡਾਈ ਸਾਰੇ ਬਸੂਖ ਹਰ ਨਾਮ ਵਡਾਈ ਔਰ ਪਰਸਾਦ ਨਾਨਕ ਮਤ ਪਾਈ ਪਰਸਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮੇ ਹਰ ਜਸ ਗਾਇਓ ਸੰਤ ਜਨਾ ਮੇ ਹਰ ਦਾ ਸੰਗਾਓ ਸੰਤ ਜਨਾ ਮੇਲ ਸ੍ਰੀ ਵਾਹੀ ਗੁਰੂ ਜੀ ੴ ਸਤਗੁਰ ਪ੍ਰਸਾਦਿ ਚਿਤਨਾ ਸ੍ਰੀ ਮਹਲਾ ਪੰਜਵੇ ਚਤੁਰ ਦਿਸ਼ਾ ਕੀ ਨੌ ਬਾਲੇ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾਖ ਅਵ ਲੋਕਣ ਕੀਨੋ ਦਾਸ ਕਾ ਦੁਖ ਬਿਦਾਰਿਓ ਚਤੁਰ ਦਿਸ਼ਾ ਕੀ ਨੌ ਬਾਲੇ ਆਪਣਾ ਸਿਰ ਤਾਰੇਓ ਕਿਰਪਾ ਕਟਾਖਿ ਆਵ ਲੋਕਣ ਕੀਨੋ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਇ ਔ ਗੁਣ ਸਭ ਮੀਟੇ ਦਿਆਲ ਪੁਰਖ ਬਖਸੰਦ ਰਹਾਉ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ ਠਾ ਕੋਰੇ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੈ